ਸ਼ੈਰੀ ਇੱਕ ਕਰੇਜ਼ ਬਣ ਚੁੱਕਾ ਆ, ਸ਼ੈਰੀ ਕਲਸੀ ਇੱਕ ਲੋਕਾਂ ਦੀ ਆਸ ਬਣ ਚੁੱਕਾ। ਜਿੰਨੇ ਭਰਾ ਆਪਣੇ ਨਾਲ ਜੁੜੇ ਆ ਨਾ, ਇਸ ਭਰਾ ਨੂੰ ਮਾਝੇ ਦਾ ਜਰਨੈਲ ਮੰਨਦੇ ਆ।
ਜਰਨੈਲ ਬਣਨਾ ਕਿਤੇ ਸੌਖਾ ਹੁੰਦਾ? ਜਿਹੜੇ ਜਰਨੈਲ ਬਣੇ ਉਹਨਾਂ ਨੂੰ ਪੁੱਛੋ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਇਹ ਤੁਹਾਡਾ ਆਪਣੀ ਨਿੱਜੀ ਰਾਏ ਹੈ ਕਿ ਵਾਕਿਆ ਹੀ ਮਾਝੇ ਦਾ ਜਰਨੈਲ ਮੰਨ ਲਿਆ?
ਜਰਨੈਲ ਜਿਹੜਾ ਨਾ, ਉਹ ਬੰਦੇ ਦੀ ਨੇਚਰ ਤੋਂ ਮੰਨਿਆ ਜਾਂਦਾ ਹੁੰਦਾ, ਬੰਦੇ ਦੇ ਕੰਮਾਂ ਤੋਂ ਮੰਨਿਆ ਜਾਂਦਾ ਹੁੰਦਾ, ਉਮਰਾਂ ਤੋਂ ਨਹੀਂ ਮੰਨਿਆ ਜਾਂਦਾ ਹੁੰਦਾ।
ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਡਿਪਟੀ ਸੀਐਮ ਵੀ ਨੇ, ਹੋਰ ਵੀ ਵੱਡੇ ਅਹੁਦੇ ਹੰਢਾ ਚੁੱਕੇ ਨੇ। ਸੋ ਉਹਨਾਂ ਨਾਲ ਟੱਕਰ ਹੈ, ਕਿਤੇ ਟੱਕਰ ਨਿੱਕੀ ਮੋਟੀ ਥੋੜੀ ਹੈ।
ਸ਼ਹੀਦ ਪਰਿਵਾਰ ਨੂੰ ਘਰੋਂ ਕੱਢ ਦੇ, ਜਿਹਨੇ ਸ਼ਹੀਦੀਆਂ ਪਾ ਲਈਆਂ ਹੋਣ, ਦੇਸ਼ ਵਾਸਤੇ ਕੁਰਬਾਨ ਹੋ ਗਏ ਹੋਣ, ਉਹਨਾਂ ਨੂੰ ਘਰੋਂ ਕੱਢ ਦਿੱਤਾ ਗਿਆ। ਕੀ ਮੰਗਿਆ ਸੀਗਾ? ਇੱਕ ਸ਼ਹੀਦ ਮੁੰਡੇ ਦੇ ਨਾਂ ਦੇ ਉੱਤੇ ਇੱਕ ਗੇਟ ਮੰਗਿਆ ਸੀਗਾ। ਪਠਾਨਕੋਟ ਵਿੱਚ ਵੀ ਵੇਖੋ, ਤੁਹਾਡੇ ਸਾਹਮਣੇ ਚਪੇੜ ਵੱਜੀ ਆ। ਵੀ ਕਿਹੜੇ ਬ੍ਰਾਂਡ ਦੀਆਂ ਗੱਲਾਂ ਕਿਹੜੇ ਦੀ ਕਰਦੇ ਆ? ਵੱਡੀ ਉਮਰ ਦੇ ਨੇ, ਆਪਾਂ ਇੱਜ਼ਤ ਕਰਦੇ ਆ, ਪਰ ਕੰਮ ਵੀ ਤੇ ਵੱਡੀਆਂ ਉਮਰਾਂ ਵਾਲੇ ਕਰੋ, ਕੋਈ ਕੰਮ ਵੀ ਤੇ ਕੋਈ ਇੱਜ਼ਤ ਵਾਲੇ ਕਰੋ। ਜੇ ਤੁਸੀਂ ਬ੍ਰਾਂਡ ਵੇਖਣਾ ਚਾਹੁੰਦੇ ਆ ਨਾ, ਸ਼ੈਰੀ ਕਲਸੀ ਦੇ ਕੋਲ ਆਓ, ਆ ਕੇ ਵੇਖੋ ਕਿਦਾਂ ਗੁੱਟ ਫੜ ਕੇ ਲੋਕੀ ਕੰਮ ਕਰਾਉਂਦੇ ਆ।
ਕਬੂਤਰ ਵਾਲੀ ਗੱਲ ਨਾ ਕਰੋ ਵੀ ਤੁਸੀਂ ਸੋਚੋ ਕਿ ਅੱਖਾਂ ਮੀਟ ਲਈ ਤੇ ਬਿੱਲੀ ਲੰਘ ਜੇਗੀ। ਬਈ ਐਡਾ ਵੱਡਾ ਕਦਾਵਰ ਲੀਡਰ ਹੈ ਔਰ 6 ਐਮਐਲਏ ਕਾਂਗਰਸ ਦੇ ਜਿੱਤੇ ਹੋਏ ਆ ਔਰ ਇਹ 9 ਹਲਕਿਆਂ ਚੋਂ 6 ਹਲਕਿਆਂ ਦੇ ਵਿੱਚ ਕਾਂਗਰਸ ਪਹਿਲਾਂ ਹੀ ਫਿੱਟ ਹੈ, ਇੰਨੀ ਵੱਡੀ ਟੱਕਰ ਹੈ।
ਆਪਸ ਦੇ ਵਿੱਚ ਤੇ ਕਿੰਨੇ ਧੜੇ ਬਣੇ ਆ, ਕੋਈ ਇੱਧਰ ਨੂੰ ਮੂੰਹ ਕਰਕੇ ਤੁਰਿਆ ਫਿਰਦਾ, ਕੋਈ ਉੱਧਰ ਨੂੰ ਮੂੰਹ ਕਰਕੇ।
ਗੱਲਾਂ ਨਾਲ ਤੇ ਵੋਟਾਂ ਨਹੀਂ ਪੈਣੀਆਂ। ਜਿਹੜੀ ਮਸ਼ੀਨ ਦਾ ਬਟਨ ਹੈ, ਜਦੋਂ ਟੀ ਟੀ ਕਰੇਗਾ ਤਾਂ ਵੋਟਾਂ ਪੈਣੀਆਂ।
ਜਿੰਨੇ ਕਾਂਗਰਸ ਦੇ 2022 ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਨਾ, ਉਹਨਾਂ ਨੂੰ ਕਾਂਗਰਸ ਕਹਿੰਦੀ ਆ ਕਿ ਵਾਪਸ ਆਓ।
ਅੱਛਾ।
ਉਹ ਇੱਕ ਸ਼ੈਰੀ ਕਲਸੀ ਇੱਕ ਇਹੋ ਜਿਹਾ ਬ੍ਰਾਂਡ ਆ, ਇੱਕ ਚੁੰਬਕ ਬ੍ਰਾਂਡ ਆ, ਇੱਕ ਇਹੋ ਜਿਹਾ ਬ੍ਰਾਂਡ ਬਣ ਗਿਆ ਕਿ ਲੋਕ ਜਿਹੜੇ ਆ ਕੇ ਇੱਕ ਵਾਰੀ ਜੁੜ ਗਏ ਨਾ ਉਹਦੇ ਨਾਲ, ਉਹ ਕਦੀ ਵੱਖ ਨਹੀਂ ਹੋ ਸਕਦੇ। ਤੁਸੀਂ ਆਪਣੀ ਅਖੀਰਲੇ ਦਿਨਾਂ ਦੇ ਵਿੱਚ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਆਪਦਾ ਜ਼ਮੀਰ ਨਾ ਵੇਚਿਓ। ਜੇ ਵੋਟ ਵੇਚੀ, ਉਹ ਤੁਹਾਡਾ ਜ਼ਮੀਰ ਵਿਕਦਾ ਆ। ਜ਼ਮੀਰ ਨਾ ਵੇਚਿਓ, ਆਪਣੇ ਦਿਲ ਤੋਂ, ਜ਼ਮੀਰ ਤੋਂ ਵੋਟਾਂ ਪਾ ਕੇ ਵੇਖਿਓ। ਤੁਹਾਨੂੰ ਆਉਣ ਵਾਲੇ 5 ਸਾਲਾਂ ਦੇ ਵਿੱਚ ਜੇ ਨਾ ਇਹਦਾ ਰਿਪੋਰਟ ਕਾਰਡ ਕਲੀਅਰ ਮਿਲੂਗਾ, ਮੈਨੂੰ ਜਿੱਥੇ ਮਰਜ਼ੀ ਫੜ ਦਿਓ।
ਚੋਣਾਂ ਦਾ ਮਹਾਕੁੰਭ ਸ਼ੁਰੂ ਹੋ ਚੁੱਕਾ ਹੈ ਔਰ ਸਿਰਫ 8 ਦਿਨ ਬਾਕੀ ਨੇ ਲੋਕ ਸਭਾ ਦੀਆਂ ਚੋਣਾਂ ਨੂੰ। ਲੋਕ ਸਭਾ ਸੀਟ ਗੁਰਦਾਸਪੁਰ ਦੇ ਲਈ ਹਰ ਕੋਈ ਪਾਰਟੀ ਮੈਦਾਨ ਦੇ ਵਿੱਚ ਪੂਰੀ ਜ਼ੋਰ ਅਜਮਾਇਸ਼ ਕਰ ਰਹੀ ਹੈ ਔਰ ਇਹਦੇ ਦੌਰਾਨ ਹੀ ਕੈਨੇਡਾ ਤੋਂ ਇੱਕ ਐਸਾ ਚਿਹਰਾ ਸਾਡੇ ਸਾਹਮਣੇ ਆਇਆ, ਸਾਡੇ ਨਜ਼ਰ 'ਚ ਆਇਆ, ਜਿਹੜਾ ਟਰੱਕਰ ਭਾਈਚਾਰੇ ਦੇ ਨਾਲ ਸੰਬੰਧਿਤ ਹੈ। ਟਰੱਕਰ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਦੇ ਇਹ ਹੱਲ ਵੀ ਕਰਦੇ ਨੇ ਔਰ ਉਹਨਾਂ ਦੇ ਲਈ ਸਮਾਜ ਸੇਵੀ ਦੇ ਤੌਰ ਤੇ ਉੱਥੇ ਕੰਮ ਵੀ ਕਰਦੇ, ਇੱਕ ਸੋਸ਼ਲ ਵਰਕਰ ਵੀ ਨੇ, ਜਿਹੜੇ ਪਿਛਲੇ ਦਿਨੀ ਆਏ ਹੋਏ ਸੀ ਪੰਜਾਬ। ਔਰ ਜਿਵੇਂ ਹੀ ਇਲੈਕਸ਼ਨਾਂ ਸ਼ੁਰੂ ਹੋਈਆਂ ਤੇ ਸ਼ੈਰੀ ਕਲਸੀ ਨਾਲ ਮੁਹੱਬਤ ਹੋਣ ਕਰਕੇ, ਮੋਹ ਹੋਣ ਕਰਕੇ ਉਹਨਾਂ ਨੇ ਇਹਨਾਂ ਇਲੈਕਸ਼ਨਾਂ ਦੇ ਵਿੱਚ, ਇਹ ਲੋਕ ਸਭਾ ਚੋਣਾਂ ਦੇ ਵਿੱਚ, ਇਸ ਮਹਾਦੰਗਲ ਦੇ ਵਿੱਚ ਖੁਦ ਹੀ ਹੱਥ ਅਜਮਾਉਣੇ ਸ਼ੁਰੂ ਕਰ ਦਿੱਤੇ ਔਰ ਉਹਨਾਂ ਮਦਦ ਦੇ ਲਈ, ਸ਼ੈਰੀ ਕਲਸੀ ਦੀ ਮਦਦ ਦੇ ਲਈ, ਆਮ ਆਦਮੀ ਪਾਰਟੀ ਦੀ ਮਦਦ ਦੇ ਲਈ ਰਾਤ ਦਿਨ ਉਹ ਮਿਹਨਤ ਕਰ ਰਹੇ ਨੇ। ਉਹਨਾਂ ਦਾ ਨਾਮ ਹੈ ਗਗਨ ਸੰਧੂ, ਸਾਡੇ ਸਟੂਡੀਓ 'ਚ ਨੇ। ਸਵਾਗਤ ਹੈ ਜੀ ਗਗਨ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਰਸ਼ਪਾਲ ਭਾਈ, ਸਤਿ ਸ਼੍ਰੀ ਅਕਾਲ।
ਕਾਰੋਬਾਰ ਛੱਡ ਕੇ ਪਿਛਲੇ ਕਈ ਮਹੀਨਿਆਂ ਤੋਂ ਤੁਸੀਂ ਬਟਾਲੇ ਬੈਠੇ ਹੋ, ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਹੋ। ਕਹਿੰਦੇ ਨੇ ਕਿ ਨਾਲੇ ਨੁਕਸਾਨ ਵੀ ਹੋ ਰਿਹਾ ਤੇ ਪਰ ਫਿਰ ਵੀ ਡਟੇ ਹੋਏ।
ਉਹ ਨੁਕਸਾਨ ਆਪਣੀ ਜਗ੍ਹਾ ਤੇ ਆ। ਮੇਰੇ ਖਿਆਲ ਦੇ ਵਿੱਚ ਸਾਡੇ ਬਟਾਲੇ ਦਾ ਜੇ ਫਾਇਦਾ ਹੋ ਜੇ ਨਾ ਥੋੜ੍ਹਾ ਜਿਹਾ ਇੱਕ ਆਪਣਾ ਨੁਕਸਾਨ ਕਰਾ ਕੇ, ਤੇ ਉਹਦੇ ਨਾਲ ਦੀ ਰੀਸ ਨਹੀਂ ਆ, ਕਿਉਂਕਿ ਬੜੇ ਦਹਾਕਿਆਂ ਤੋਂ ਨਾ, ਬੜੇ ਦਹਾਕਿਆਂ ਤੋਂ ਸਾਨੂੰ ਕੋਈ ਇੱਦਾਂ ਦਾ ਲੀਡਰ ਹੀ ਨਹੀਂ ਮਿਲਿਆ ਸੀਗਾ।
ਹੂੰ ਹੂੰ
ਇਹ ਬਟਾਲਾ ਇੱਕ ਇਹੋ ਜਿਹਾ ਸ਼ਹਿਰ ਹੈ ਜੀ, ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਬਹੁਤ ਲੋਕ ਪਹਿਲੋਂ ਸਿਆਸਤ ਦੇ ਵਿੱਚ ਆਏ, MLA ਬਣੇ ਅਤੇ MPs ਬਣੇ, ਫਿਰ ਆਪਣੇ ਵੱਡੀਆਂ ਵੱਡੀਆਂ ਮਿਨਿਸਟਰੀਆਂ 'ਚ ਗਏ, ਪਰ ਬਟਾਲੇ ਦਾ ਹਾਲ ਕਿਸੇ ਨੇ ਨਹੀਂ ਪੁੱਛਿਆ। ਸਾਨੂੰ ਜਦੋਂ ਪਤਾ ਲੱਗਾ ਕਿ ਇੱਕ ਇਹੋ ਜਿਹਾ ਨੌਜਵਾਨ, ਇੱਕ ਇਹੋ ਜਿਹਾ ਨੇਤਾ, ਇੱਕ ਇਹੋ ਜਿਹਾ ਇਨਸਾਨ ਜਿਹੜਾ ਆ ਪਹਿਲ ਦੇ ਆਧਾਰ ਦੇ ਉੱਤੇ ਆਪਣੇ ਸ਼ਹਿਰ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕਰ ਰਿਹਾ, ਤੇ ਕਿਉਂ ਨਾ ਉਹਦੇ ਵਿੱਚ ਥੋੜ੍ਹਾ ਜਿਹਾ ਹਿੱਸਾ ਅਸੀਂ ਵੀ ਪਾ ਦਈਏ।
NRI ਭਾਈਚਾਰੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਉਤਸ਼ਾਹ ਹੈ ਕਿ ਜਾਂ ਸਿਰਫ ਗਗਨ ਸੰਧੂ ਜਿਹੜੇ ਨੇ ਉਹ ਹੀ ਉਡਾਰੀਆਂ ਮਾਰ ਰਹੇ ਨੇ?
ਵੇਖੋ ਜੀ, ਇੰਨਾ ਕ੍ਰਿਸ਼ਪਾਲ ਜੀ ਮੈਨੂੰ ਪਤਾ ਹੈ ਕਿ ਜਿੰਨੇ ਭਰਾ ਆਪਣੇ ਨਾਲ ਜੁੜੇ ਆ ਨਾ, ਖਾਸ ਕਰਕੇ ਮਾਝਾ ਏਰੀਏ ਦੇ, ਉਹ ਇਸ ਭਰਾ ਨੂੰ ਮਾਝੇ ਦਾ ਜਰਨੈਲ ਮੰਨਦੇ ਆ। ਉਹ ਇੰਨੀ ਗੱਲ ਕਹਿੰਦੇ ਆ ਕਿ ਮਾਝੇ ਦੇ ਵਿੱਚ ਜੇ ਕੋਈ ਜੇ ਸਿਆਸਤ ਦੀ ਗੱਲ ਕਰੀਏ, 35 ਵਰਸ਼ੀਆ ਬੰਦਾ, 35 ਸਾਲ ਦੀ ਉਮਰ ਦੇ ਵਿੱਚ ਇੱਕ MLA ਬਣ ਜਾਣਾ ਛੋਟੀ ਗੱਲ ਨਹੀਂ। ਫਿਰ MLA ਬਣ ਕੇ ਰਾਤ ਦਿਨ ਇੱਕ ਕਰਕੇ ਮਿਹਨਤ ਕਰਨੀ ਇੱਕ ਛੋਟੀ ਗੱਲ ਨਹੀਂ। ਮੇਰੇ ਖਿਆਲ ਦੇ ਵਿੱਚ ਮੈਂ ਕੋਈ ਇੱਦਾਂ ਦਾ ਬੰਦਾ ਨਹੀਂ ਜੇ ਵੇਖਿਆ ਵੀ ਰਾਤ 2-2, 2:30-2:30, 3-3 ਵਜੇ ਵੀ ਜਿਹੜਾ 2 ਤੋਂ 3-3 ਘੰਟੇ ਦਾ ਨੈਪ ਲੈ ਕੇ, ਉਹਨੂੰ ਨੈਪ ਹੀ ਕਿਹਾ ਜਾ ਸਕਦਾ, ਨੀਂਦ ਤੇ ਪੂਰੀ ਨਹੀਂ ਹੁੰਦੀ। ਚਲੋ ਇਹ ਤਾਂ ਇਲੈਕਸ਼ਨਾਂ ਦਾ ਦੌਰ ਆ ਗਿਆ, ਜਨਵਰੀ ਫਰਵਰੀ ਦੇ ਵਿੱਚ ਕਿਹੜੀਆਂ ਇਲੈਕਸ਼ਨਾਂ ਸੀ, ਮੈਂ ਇਹਨੂੰ ਉਦੋਂ ਨਹੀਂ ਸੌਂਦਿਆਂ ਵੇਖਿਆ। ਮਿਹਨਤ ਮਿਹਨਤ ਰੰਗ ਲਿਆ ਰਹੀ ਹੈ ਜੀ, ਮਿਹਨਤ।
ਗਗਨ ਜੀ, ਇਹ ਜਿਹੜਾ ਇਹਨਾਂ ਨੂੰ ਤੁਸੀਂ ਨਵਾਂ ਖਿਤਾਬ ਦੇ ਦਿੱਤਾ ਮਾਝੇ ਦਾ ਜਰਨੈਲ, ਜਰਨੈਲ ਬਣਨਾ ਕਿਤੇ ਸੌਖਾ ਹੁੰਦਾ? ਜਿਹੜੇ ਜਰਨੈਲ ਬਣੇ ਉਹਨਾਂ ਨੂੰ ਪੁੱਛੋ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਇਹ ਤੁਹਾਡਾ ਆਪਣੀ ਨਿੱਜੀ ਰਾਏ ਹੈ ਕਿ ਵਾਕਿਆ ਹੀ ਮਾਝੇ ਦਾ ਜਰਨੈਲ ਮੰਨ ਲਿਆ? ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਇਸ ਤੋਂ ਵੀ ਸੀਨੀਅਰ ਲੀਡਰਸ਼ਿਪ ਹੈਗੀ ਹੈ।
ਲੀਡਰਸ਼ਿਪ ਹੋਣੀ ਇੱਕ ਆਪਣੀ ਗੱਲ ਆ ਰਿਸ਼ਪਾਲ ਭਾਜੀ। ਇੱਕ ਨਾ ਇੱਕ ਬੰਦੇ ਦਾ ਸੁਭਾਅ ਇੱਦਾਂ ਦਾ ਹੁੰਦਾ, ਜਰਨੈਲ ਜਿਹੜਾ ਨਾ ਉਹ ਬੰਦੇ ਦੀ ਨੇਚਰ ਤੋਂ ਮੰਨਿਆ ਜਾਂਦਾ ਹੁੰਦਾ, ਬੰਦੇ ਦੇ ਕੰਮਾਂ ਤੋਂ ਮੰਨਿਆ ਜਾਂਦਾ ਹੁੰਦਾ, ਉਮਰਾਂ ਤੋਂ ਨਹੀਂ ਮੰਨਿਆ ਜਾਂਦਾ ਹੁੰਦਾ। ਸੋ ਜਿਹੜੀ ਨੇਚਰ ਆ, ਜਿਹੜਾ ਕੰਮ ਕਾਰ ਆ, ਜਿਹੜਾ ਕੰਮ ਕਰਨ ਦਾ ਤਰੀਕਾ, ਉਹ ਤੋਂ ਜਰਨੈਲ ਮੰਨਿਆ ਜਾਂਦਾ। ਤੇ ਇਹ ਮੈਂ ਦਾਅਵੇ ਨਾਲ ਗੱਲ ਕਹਿ ਸਕਦਾ, ਕੈਨੇਡੀਅਨ ਮਝੈਲ ਮੁੰਡੇ ਜਿੰਨੇ ਵੀ ਹੈਗੇ ਆ, ਜਿੰਨੇ ਮਾਝੇ ਵਾਲੇ 06 ਲਾਉਣ ਵਾਲੇ, 02 ਲਾਉਣ ਵਾਲੇ, ਜਿੰਨੇ ਬੰਦੇ ਮਾਝੇ ਖੇਤਰ ਨੂੰ ਬਿਲੋਂਗ ਕਰਦੇ ਆ ਨਾ, ਇਹ ਕਰੇਜ਼ ਆ ਉੱਥੋਂ ਦਾ। ਇੱਕ ਸ਼ੈਰੀ ਇੱਕ ਕਰੇਜ਼ ਬਣ ਚੁੱਕਾ ਆ, ਸ਼ੈਰੀ ਕਲਸੀ ਇੱਕ ਲੋਕਾਂ ਦੀ ਆਸ ਬਣ ਚੁੱਕਾ। ਸਭ ਤੋਂ ਵੱਡੀ ਗੱਲ ਆ, ਆਸ ਬਣ ਚੁੱਕਾ ਆ।
ਗਗਨ ਸੰਧੂ ਜੀ, ਜੇਕਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਤੁਸੀਂ ਕਹਿੰਦੇ ਨਾ ਕਿ ਜਰਨੈਲ, ਮਾਝੇ ਦੇ ਜਰਨੈਲ ਨੇ, ਤਾਂ ਜਿਹੜੀ ਉਹਨਾਂ ਨਾਲ ਟੱਕਰ ਹੈ ਨਾ, ਤੇ ਉਹਨਾਂ ਦਾ ਨਾਂ ਸੁਖਜਿੰਦਰ ਸਿੰਘ ਰੰਧਾਵਾ ਹੈ ਤੇ ਕਾਂਗਰਸ ਪਾਰਟੀ ਕਹਿੰਦੇ ਨੇ ਕਿ ਸਾਡੇ ਫਾਇਰ ਬ੍ਰਾਂਡ ਆਗੂ ਨੇ ਔਰ ਉਹਨਾਂ ਨੂੰ ਵੀ ਬ੍ਰਾਂਡ ਕਿਹਾ ਜਾਂਦਾ ਹੈ। ਕੋਈ ਨਿੱਕੀ ਮੋਟੀ ਗੱਲ ਨਹੀਂ, ਉਹਨਾਂ ਨਾਲ ਟੱਕਰ ਹੈ ਤੁਹਾਡੀ।
ਮੈਂ ਤੁਹਾਨੂੰ ਫੇਰ ਕਹਿਣਾ ਆ ਰਿਸ਼ਪਾਲ ਜੀ ਕਿ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਪਰ ਤੁਸੀਂ ਦੱਸੋ, ਇੱਕ ਸ਼ਹੀਦ ਪਰਿਵਾਰ ਨੂੰ ਘਰੋਂ ਕੱਢ ਦੇ, ਜਿਹਨੇ ਸ਼ਹੀਦੀਆਂ ਪਾ ਲਈਆਂ ਹੋਣ, ਦੇਸ਼ ਵਾਸਤੇ ਕੁਰਬਾਨ ਹੋ ਗਏ ਹੋਣ, ਉਹਨਾਂ ਨੂੰ ਘਰੋਂ ਕੱਢ ਦਿੱਤਾ ਗਿਆ। ਕੀ ਮੰਗਿਆ ਸੀਗਾ? ਇੱਕ ਸ਼ਹੀਦ ਮੁੰਡੇ ਦੇ ਨਾਂ ਦੇ ਉੱਤੇ ਇੱਕ ਗੇਟ ਮੰਗਿਆ ਸੀਗਾ, ਘਰੋਂ ਬੇਇੱਜ਼ਤ ਕਰਕੇ ਕੱਢ ਦਿੱਤਾ ਗਿਆ। ਫਿਰ ਤੁਹਾਡੇ ਭਾਈਚਾਰੇ ਦੇ ਵਿੱਚ ਪੱਤਰਕਾਰ ਨੂੰ ਫੜ ਕੇ ਗੱਡੀ 'ਚੋਂ ਲਾਹ ਦਿੱਤਾ ਗਿਆ। ਫਿਰ ਲੰਗਾਹ ਸਾਹਿਬ ਵਾਲੀ ਗੱਲ ਦੇ ਉੱਤੇ ਆ ਜਾਓ, ਉਹਨਾਂ ਨੇ ਸਾਰੀ ਇੰਟਰਵਿਊ ਦੇ ਵਿੱਚ ਅਗਲੇ ਪਾਸੇ ਲਿਆ ਕੇ ਗੱਲਾਂ ਰੱਖ ਦਿੱਤੀਆਂ ਗਈਆਂ। ਕਿਹੜੇ ਬ੍ਰਾਂਡ ਦੀ ਤੁਸੀਂ ਗੱਲ ਕਰਦੇ ਆ? ਪਠਾਨਕੋਟ ਵਿੱਚ ਵੀ ਵੇਖੋ, ਤੁਹਾਡੇ ਸਾਹਮਣੇ ਚਪੇੜ ਵੱਜੀ ਆ। ਤੁਸੀਂ ਕਿਹੜੇ ਬ੍ਰਾਂਡ ਦੀਆਂ ਗੱਲਾਂ ਕਿਹੜੇ ਦੀ ਕਰਦੇ ਆ? ਕੱਲੀ ਇੱਕ ਸੀਨੀਅਰਟੀ ਹੋਣੀ, ਉਹਦੀ ਆਪਾਂ ਇੱਕ ਗੱਲ ਕਰੀ ਜਾਈਏ ਕਿ ਵੱਡੀ ਉਮਰ ਦੇ ਨੇ, ਆਪਾਂ ਇੱਜ਼ਤ ਕਰਦੇ ਆ, ਪਰ ਕੰਮ ਵੀ ਤੇ ਵੱਡੀਆਂ ਉਮਰਾਂ ਵਾਲੇ ਕਰੋ, ਕੋਈ ਕੰਮ ਵੀ ਤੇ ਕੋਈ ਇੱਜ਼ਤ ਵਾਲੇ ਕਰੋ। ਜੇ ਤੁਸੀਂ ਬ੍ਰਾਂਡ ਵੇਖਣਾ ਚਾਹੁੰਦੇ ਆ ਨਾ, ਸ਼ੈਰੀ ਕਲਸੀ ਦੇ ਕੋਲ ਆਓ, ਆ ਕੇ ਵੇਖੋ ਕਿਦਾਂ ਗੁੱਟ ਫੜ ਕੇ ਲੋਕੀ ਕੰਮ ਕਰਾਉਂਦੇ ਆ। ਜਿੱਧਰ ਨੂੰ ਜੀ ਕਰਦਾ ਖਿੱਚ ਕੇ ਲੈ ਜਾਂਦੇ ਆ, ਜਿਹੜੀ ਗੱਡੀ 'ਚ ਜੀ ਕਰਦਾ ਜਿਹੜਾ ਬੰਦਾ ਆ ਕੇ ਬਹਿ ਜਾਂਦਾ, ਜਿਹਦਾ ਜੀ ਕਰਦਾ ਦਫ਼ਤਰ ਦੇ ਅੰਦਰ ਵੜ ਜਾਂਦਾ। ਕਦੀ ਕਿਸੇ ਸਿਕਿਉਰਿਟੀ ਵਾਲੇ ਨੇ ਰੋਕਿਆ ਤਾਂ ਦੱਸੋ। ਜਿਹੜੀਆਂ ਚੀਜ਼ਾਂ ਅਸੀਂ ਸਾਹਮਣੇ ਬਹਿ ਕੇ ਵੇਖਣ ਦੇ ਆ ਨਾ, ਉਹਨਾਂ ਚੀਜ਼ਾਂ ਦੇ ਉੱਤੇ ਗੱਲ ਕਰੋ ਆ ਕੇ। ਤੁਸੀਂ ਬ੍ਰਾਂਡਾਂ ਦੀ ਗੱਲ ਕਰਦੇ ਆ।
ਪਰ ਗਗਨ ਸੰਧੂ ਜੀ, ਇਹ ਮੰਨਿਆ ਕਿ ਤੁਹਾਡਾ ਪਿਆਰ ਜਾਗ ਰਿਹਾ ਆਮ ਆਦਮੀ ਪਾਰਟੀ ਦੇ ਨਾਲ, ਤੁਸੀਂ ਆਪਾਂ ਆਮ ਆਦਮੀ ਪਾਰਟੀ ਲਈ ਵਫਾਦਾਰੀ ਜਿਹੜੀ ਆ ਉਹ ਵਿਖਾ ਰਹੇ ਹੋ ਤੁਸੀਂ। ਇੱਦਾਂ ਵੀ ਅੱਖਾਂ ਮੀਟਿਆਂ ਥੋੜ੍ਹੀ ਨਾ, ਕਬੂਤਰ ਵਾਲੀ ਗੱਲ ਨਾ ਕਰੋ ਵੀ ਤੁਸੀਂ ਸੋਚੋ ਕਿ ਅੱਖਾਂ ਮੀਟ ਲਈ ਤੇ ਬਿੱਲੀ ਲੰਘ ਜੇਗੀ। ਬਈ ਐਡਾ ਵੱਡਾ ਕਦਾਵਰ ਲੀਡਰ ਹੈ ਔਰ 6 MLA Congress ਦੇ ਜਿੱਤੇ ਹੋਏ ਆ ਔਰ ਇਹ 9 ਹਲਕਿਆਂ 'ਚੋਂ 6 ਹਲਕਿਆਂ ਦੇ ਵਿੱਚ ਕਾਂਗਰਸ ਪਹਿਲਾਂ ਹੀ ਫਿੱਟ ਹੈ, ਇੰਨੀ ਵੱਡੀ ਟੱਕਰ ਹੈ ਤੁਹਾਡੀ।
ਤੁਸੀਂ ਕਿਹੜੇ ਹਲਕਿਆਂ ਦੀ ਗੱਲ ਕਰਦੇ? ਇੱਥੇ ਬਟਾਲੇ 'ਚ ਆ ਜਾਓ ਤੁਸੀਂ, ਆਪਸ ਦੇ ਵਿੱਚ ਤੇ ਕਿੰਨੇ ਧੜੇ ਬਣੇ ਆ, ਕੋਈ ਇੱਧਰ ਨੂੰ ਮੂੰਹ ਕਰਕੇ ਤੁਰਿਆ ਫਿਰਦਾ, ਕੋਈ ਉੱਧਰ ਨੂੰ ਮੂੰਹ ਕਰਕੇ। ਗੱਲਾਂ ਚਲੋ ਬੜੀਆਂ ਕਰਨ ਵਾਲੀਆਂ ਹੁੰਦੀਆਂ ਨੇ। ਕੱਲਾ ਕੱਲਾ ਬੰਦਾ ਜਾਣਦਾ, ਕੱਲਾ ਬੱਚਾ ਬੱਚਾ ਜਾਣਦਾ ਵੀ ਸ਼ੈਰੀ ਕਲਸੀ ਦਾ ਇਸ ਵੇਲੇ ਕੀ ਕਿਰਦਾਰ ਆ ਤੇ ਬੱਚਾ ਬੱਚਾ ਜਾਣਦਾ ਕਾਂਗਰਸ ਪਾਰਟੀ ਦਾ ਇਸ ਵੇਲੇ ਕੀ ਕਿਰਦਾਰ ਆ। ਸ਼ੈਰੀ ਕਲਸੀ ਇਸ ਵੇਲੇ ਲੋਕਾਂ ਦਾ ਮਸੀਹਾ, ਲੋਕਾਂ ਦੇ ਵਿੱਚ ਰਹਿ ਕੇ ਕੰਮ ਕਰਦਾ ਤੇ ਲੋਕ ਇਹ ਭਲੀ ਭਾਂਤ ਜਾਣਦੇ ਆ ਕਿ ਸ਼ੈਰੀ ਕਲਸੀ ਕੌਣ ਆ। ਜਿੱਦਣ ਸਾਨੂੰ ਟਿਕਟ ਅਨਾਉਂਸ ਹੋਈ ਆ ਨਾ, ਤੇ ਕਲਸੀ ਸਾਹਿਬ ਨੂੰ ਜਾਣਾ ਪੈ ਗਿਆ ਚੰਡੀਗੜ੍ਹ। ਪਿੱਛੋਂ ਮੈਂ ਦਫ਼ਤਰ ਸਾਂਭ ਰਿਹਾ ਸੀਗਾ। ਮੈਨੂੰ ਇੰਨਾ ਪਤਾ ਕਿ ਪਠਾਨਕੋਟ, ਸੁਜਾਨਪੁਰ, ਦੀਨਾਨਗਰ, ਭੋਏ ਤੋਂ ਲੋਕ ਆਪ ਮੁਹਾਰੇ, ਇੱਕ ਤਾਂ ਨਾ ਟੈਲੀਫੋਨ ਦੇ ਉੱਤੇ ਤੁਹਾਨੂੰ ਆ ਕੇ ਵਧਾਈਆਂ ਦਿੱਤੀਆਂ, ਇੱਕ ਆਪ ਮੁਹਾਰੇ ਲੋਕ ਆ ਕੇ ਮਠਾਈ ਦੇ ਡੱਬੇ ਲਿਆ ਕੇ ਤੇ ਇੱਥੇ ਦਫ਼ਤਰ ਦੇ ਵਿੱਚ ਆ ਕੇ ਵਧਾਈਆਂ ਦੇ ਕੇ ਗਏ। ਫਿਰ ਜਦੋਂ ਅਸੀਂ ਪਠਾਨਕੋਟ ਗਏ ਆ, ਆਪ ਮੁਹਾਰੇ ਲੋਕ, ਠੀਕ ਹੈ, ਇੱਕ ਤੁਹਾਡਾ ਜਿਹੜਾ ਹਲਕਾ ਇੰਚਾਰਜ ਨੇ ਇਕੱਠ ਕਰਨਾ ਹੁੰਦਾ ਨਾ, ਉਹ ਇੱਕ ਆਪਣੇ ਤੌਰ ਦੇ ਉੱਤੇ ਆਪਣੇ ਲੋਕਾਂ ਨੂੰ ਕਿਹਾ ਜਾਣਾ ਜਾਂ ਕਿਉਂਕਿ ਉਹਨਾਂ ਦੇ ਕੰਮ ਵੇਖ ਕੇ ਲੋਕ ਉੱਥੇ ਆਉਂਦੇ ਆ, ਪਰ ਸ਼ੈਰੀ ਕਲਸੀ ਦੇ ਲੋਕ ਮਿਲਣ ਵਾਸਤੇ ਆਪ ਮੁਹਾਰੇ ਲੋਕ ਉੱਥੇ ਆਏ, ਆਪ ਲੋਕਾਂ ਨੇ ਆ ਕੇ ਇਕੱਠ ਕੀਤਾ, ਆਪ ਲੋਕਾਂ ਨੂੰ ਆ ਕੇ ਜਿਹੜਾ ਸ਼ੈਰੀ ਕਲਸੀ ਨੂੰ ਆਪ ਮਿਲੇ।
ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਬਾਰੇ ਤਾਂ ਤੁਸੀਂ ਬੜਾ ਗੁਣਗਾਨ ਕਰਤਾ। ਵੇਖੋ, ਗੱਲਾਂ ਨਾਲ ਤੇ ਵੋਟਾਂ ਨਹੀਂ ਪੈਣੀਆਂ, ਵੋਟਾਂ ਪੈਣਗੀਆਂ ਤੇ ਵੋਟਾਂ ਪੈਣੀਆਂ। ਬਟਨ ਦੀ ਜਿਹੜੀ ਮਸ਼ੀਨ ਦਾ ਬਟਨ ਹੈ, ਜਦੋਂ ਟੀ ਟੀ ਕਰੇਗਾ ਤਾਂ ਵੋਟਾਂ ਪੈਣੀਆਂ ਨੇ। ਹੁਣ ਰਹੀ ਗੱਲ ਵੋਟਾਂ ਦੀ, ਕਾਂਗਰਸ ਪਾਰਟੀ ਦਾਅਵਾ ਕਰ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਬੜੇ ਬੰਦੇ ਅਸੀਂ ਇਹ 'ਚ ਸ਼ਾਮਲ ਕਰ ਲਏ ਸਾਡੀ ਪਾਰਟੀ 'ਚ। ਅਕਾਲੀ ਦਲ ਕਹਿੰਦਾ ਸਾਡੀ 'ਚ ਹੋ ਗਏ ਨੇ। ਬੀਜੇਪੀ ਦਾਅਵਾ ਕਰ ਰਹੀ, ਕਹਿੰਦੇ ਵੀ ਅਸੀਂ ਤੇ ਸ਼ਾਮਲ ਕਰ ਲਏ ਆ, ਕਹਿੰਦੇ ਖਾਲੀ ਹੋ ਗਈ ਹੈ ਹੁਣ ਆਮ ਆਦਮੀ ਪਾਰਟੀ।
ਤੁਸੀਂ ਤੁਸੀਂ ਰਿਸ਼ਪਾਲ ਜੀ ਕਿਹੜੀਆਂ ਗੱਲਾਂ ਕਰਦੇ ਜੇ? ਅਕਾਲੀ ਦਲ ਦੇ ਸਾਰੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ 'ਚ ਜੁਆਇਨ ਕਰ ਗਈ, ਫਿਰ ਤੁਸੀਂ ਬੀਜੇਪੀ ਦੇ ਵਾਲੇ ਪਾਸੇ ਆ ਗਏ। ਸਲਾਰੀਆ ਸਾਹਿਬ, ਮੈਂ ਇਹ ਨਹੀਂ ਕਹਿੰਦਾ ਵੀ ਸਲਾਰੀਆ ਸਾਹਿਬ ਇੱਧਰ ਜੁਆਇਨ ਕਰ ਗਏ, ਪਰ ਸਲਾਰੀਆ ਸਾਹਿਬ ਦੀ ਆਪਣੀ ਇੱਕ ਆਮ ਆਦਮੀ ਪਾਰਟੀ, ਆਪਣੀ ਘਰ ਦੀ ਪਾਰਟੀ ਹੈ। ਜਦੋਂ ਮਰਜ਼ੀ ਕੋਈ, ਅਸੀਂ ਤੇ ਹਰ ਇੱਕ ਨੂੰ ਕਹਿੰਦੇ welcome ਆ। ਜੇ ਸਲਾਰੀਆ ਸਾਹਿਬ ਆਇਆ, ਕਿੱਡਾ ਤਗੜਾ ਲਾਮ ਲਸ਼ਕਰ ਉਹ ਪਠਾਨਕੋਟ ਤੋਂ ਨਾਲ ਲੈ ਕੇ ਆਇਆ। ਤੇ ਸਾਨੂੰ ਤੁਸੀਂ ਕਦੀ ਚਾਹੋਗੇ ਵੀ ਸਾਡੇ ਘਰੇ ਕੋਈ ਸਾਡੇ ਜਿਹੜੇ ਚਾਰ ਜੀ ਨੇ ਉਹਨਾਂ ਚੋਂ ਕੋਈ ਲੜਿਆ ਰਵੇ? ਤੁਸੀਂ ਚਾਹੋਗੇ ਵੀ ਉਹ ਚਾਰ ਜੀ ਹੋਰ ਵੀ ਕਿਸੇ ਨੂੰ ਨਾਲ ਲੈ ਕੇ ਆਉਣ, ਸਾਡਾ ਘਰ ਹਰਿਆ ਭਰਿਆ ਵਸਦਾ ਰਵੇ, ਖੇਡਦੇ ਰਹਿਣ? ਇਦਾਂ ਹੀ ਸਾਡਾ ਵੀ ਜੀ ਕਰਦਾ ਯਾਰ, ਆਮ ਆਦਮੀ ਪਾਰਟੀ ਸਾਡੀ ਆਪਣੀ ਇੱਕ ਘਰ ਦੀ ਪਾਰਟੀ ਆ, ਸਾਰੇ ਲੋਕਾਂ ਲਈ ਬਣਾਈ ਗਈ ਪਾਰਟੀ ਆ, ਲੋਕਾਂ ਦੇ ਵਿੱਚ ਵਿਚਰੇ ਹੋਏ ਲੋਕ ਆ ਆਪਾਂ। ਅਸੀਂ ਚਾਹੁੰਦੇ ਹਾਂ ਸਾਡਾ ਪਰਿਵਾਰ ਵੱਡਾ ਹੋਵੇ, ਕੌਣ ਨਹੀਂ ਚਾਹੁੰਦਾ? ਫਿਰ ਦੂਜੀ ਗੱਲ ਰਹੀ ਗੱਲ ਕਾਂਗਰਸ ਦੀ, ਜਿੰਨੇ ਕਾਂਗਰਸ ਦੇ 2022 ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਨਾ, ਉਹਨਾਂ ਨੂੰ ਕਾਂਗਰਸ ਕਹਿੰਦੀ ਆ ਕਿ ਵਾਪਸ ਆਓ।
ਅੱਛਾ।
ਉਹ ਇੱਕ ਸ਼ੈਰੀ ਕਲਸੀ ਇੱਕ ਇਹੋ ਜਿਹਾ ਬ੍ਰਾਂਡ ਆ, ਇੱਕ ਚੁੰਬਕ ਬ੍ਰਾਂਡ ਆ, ਇੱਕ ਇਹੋ ਜਿਹਾ ਬ੍ਰਾਂਡ ਬਣ ਗਿਆ ਕਿ ਲੋਕ ਜਿਹੜੇ ਆ ਕੇ ਇੱਕ ਵਾਰੀ ਜੁੜ ਗਏ ਨਾ ਉਹਦੇ ਨਾਲ, ਉਹ ਕਦੀ ਵੱਖ ਨਹੀਂ ਹੋ ਸਕਦੇ। ਤੁਸੀਂ ਯਾਰ ਦੂਰ ਕੀ ਜਾਣਾ ਆ, ਮੈਂ ਤੁਹਾਨੂੰ ਇੱਕ ਗੱਲ ਦੱਸੀ ਨਾ, ਮੈਂ ਆਪਣਾ ਪਰਿਵਾਰ 6 ਮਹੀਨਿਆਂ ਤੋਂ ਸਿਰਫ, ਤੁਹਾਨੂੰ ਪਤਾ ਇਸ ਵੇਲੇ ਮੈਂ ਕਿਉਂ ਬੈਠਾ ਇੱਥੇ?
ਕਿਉਂ ਬੈਠੇ ਤੁਸੀਂ?
ਇੱਕ ਸਿਰਫ ਆਪਣੇ ਭਰਾ ਕਰਕੇ ਬੈਠਾ ਆ, ਸਿਰਫ ਸ਼ੈਰੀ ਕਲਸੀ। ਮੇਰੇ ਕਿਹੜੇ ਟਿੱਪਰ ਚੱਲਦੇ ਇੱਥੇ, ਮੇਰਾ ਕੋਈ ਬਿਜ਼ਨਸ ਚੱਲਦਾ? ਮੈਂ ਉੱਥੇ ਨੁਕਸਾਨ ਕਰਾ ਰਿਹਾ ਆਪਣਾ। ਇਹ ਤੁਹਾਨੂੰ ਹੀ ਪਤਾ, ਬਿਜ਼ਨਸ ਦੇ ਵਿੱਚ ਤੁਸੀਂ ਨਹੀਂ ਬਹੋਗੇ ਨਾ ਤੇ ਇੱਕ ਮਹੀਨੇ ਦੇ ਵਿੱਚ ਤੁਸੀਂ 10%, 20%, 30% ਕਰਕੇ ਥੱਲੇ ਡਿੱਗਦੇ ਆ। ਮੈਨੂੰ ਪਤਾ ਜਾਂ ਮੇਰੇ ਬੱਚਿਆਂ ਨੂੰ ਪਤਾ ਜਾਂ ਮੇਰੀ ਫੈਮਿਲੀ ਨੂੰ ਪਤਾ ਵੀ ਕਿਸ ਹਾਲਾਤਾਂ ਦੇ ਵਿੱਚ ਆ। ਚਲੋ ਮੈਂ ਨਹੀਂ ਕਹਿੰਦਾ, ਪਰ ਇੰਨੀ ਗੱਲ ਹੈਗੀ ਆ ਕਿ ਮੈਂ ਘੱਟੋ ਘੱਟ 40 ਤੋਂ 45% ਜਿਹੜਾ ਨੁਕਸਾਨ ਕਰਾ ਚੁੱਕਾ। ਲੋਕ ਆ ਕੇ ਮੇਰੇ ਬਾਰੇ ਪੁੱਛਦੇ ਆ ਵੀ ਦਫ਼ਤਰ 'ਚ ਹੈਗਾ ਤੇ ਕੰਮ ਕਰਾਉਣਾ, ਨਹੀਂ ਤੇ ਕੋਈ ਗੱਲ ਨਹੀਂ ਵੀ ਭੈਣ ਜੀ, ਉਹਨਾਂ ਨੂੰ ਕਹਿ ਕੇ, ਵਾਈਫ ਨੂੰ ਕਹਿ ਕੇ ਜਾਂ ਮੈਨੇਜਰ ਨੂੰ ਕਹਿ ਕੇ ਗਾਂਹ ਤੁਰ ਪੈਂਦੇ ਆ ਵੀ ਕੋਈ ਚਲੋ ਮੈਨੂੰ ਪਤਾ ਮੈਂ ਜਾ ਕੇ ਨਾਲ ਜੋੜ ਦੂੰਗਾ ਬੰਦੇ ਆਪਣੇ ਪੁਰਾਣੇ, ਪਰ ਇੱਕ ਵਾਰੀ ਨੁਕਸਾਨ ਤੇ ਕਰਾ ਲਿਆ ਨਾ। ਪਰ ਕਿਉਂ ਕਰਾ ਰਿਹਾ ਨੁਕਸਾਨ? ਇਹ ਭਰਾ ਸਾਡਾ ਜਿਹੜਾ ਆ ਚੰਗਾ ਇਨਸਾਨ ਆ, ਇਹਨੂੰ ਗਾਂਹ ਤੋਰੀਏ, ਇਹਨੇ ਸਾਡੀ ਬਾਂਹ ਫੜੀ ਸੀਗੀ ਕਿਸੇ ਸਮੇਂ ਤੇ, ਅਸੀਂ ਇਹਦੀ ਬਾਂਹ ਫੜੀਏ। ਸੋ ਇਹੀ ਗੱਲ ਆ ਜਿਹੜੀ ਗੱਲ ਕਰਦੇ ਨਾ ਕਾਂਗਰਸੀਆਂ ਦੀ, ਜਿਹੜੇ ਟੁੱਟ ਕੇ ਆਏ ਸੀਗੇ 2022 ਦੇ ਵਿੱਚ, ਦੱਸੋ ਕੋਈ ਇੱਕ ਵੀ ਵਾਪਸ ਗਿਆ? ਤੇ ਮੈਂ ਤੁਹਾਡੇ ਨਾਲ ਲੇਣਦਾਰ ਹਾਂ ਜੀ।
ਕਹਿ ਰਹੇ ਜੀ, ਉਹ ਦਾਅਵਾ ਕਰ ਰਹੇ, ਕਹਿੰਦੇ ਅਸੀਂ ਪਿੰਡਾਂ ਦੇ ਵਿੱਚੋਂ ਲੋਕੀ ਕਹਿੰਦੇ ਘਰ ਵਾਪਸੀ ਹੋ ਗਈ ਜੀ, ਕਹਿੰਦੇ ਜੀ ਉਹਨਾਂ ਦਾ ਤਾਂ ਕੋਈ ਕੰਮ ਹੀ ਨਹੀਂ ਹੁੰਦਾ ਜੀ।
ਮਤਲਬ ਉਹ
ਈਵਨ ਇੱਥੋਂ ਤੱਕ ਉਹ ਆਪਣੀਆਂ ਸਟੇਜਾਂ ਤੋਂ ਕਹਿੰਦੇ ਨੇ ਡਰਿਓ ਨਾ, ਘਬਰਾਇਓ ਨਾ, ਤੁਸੀਂ ਦਾਅਵੇ ਮਾਰਦੇ ਕਿ
ਅਸੀਂ ਭਰਾਵਾ ਕਿਹੜਾ ਕਿਸੇ ਦੇ ਅੱਗੇ ਜਾ ਕੇ ਕੋਈ ਅਸੀਂ ਬਦਮਾਸ਼ ਹਾਂ ਦੱਸੋ? ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਹੁਣ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਹਾਂ, ਝਾੜੂ ਦਾ ਬਟਨ ਦੱਬਿਓ ਜੀ, ਪਹਿਲੀ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਆਪਾਂ ਸ਼ੈਰੀ ਕਲਸੀ ਵਾਸਤੇ ਜੇ ਉਹ ਤੁਸੀਂ ਸੋਚਦੇ ਆ ਨਾ ਵੀ ਤੁਹਾਡੇ ਵਾਸਤੇ ਸਟੈਂਡ ਲੈਂਦਾ ਆ, ਤੇ ਤੁਹਾਡਾ ਇੱਕ ਫਰਜ਼ ਬਣਦਾ, ਤੁਸੀਂ ਆਪਣੀ ਅਖੀਰਲੇ ਦਿਨਾਂ ਦੇ ਵਿੱਚ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਆਪਦਾ ਜ਼ਮੀਰ ਨਾ ਵੇਚਿਓ। ਜੇ ਵੋਟ ਵੇਚੀ ਉਹ ਤੁਹਾਡਾ ਜ਼ਮੀਰ ਵਿਕਦਾ ਆ, ਜ਼ਮੀਰ ਨਾ ਵੇਚਿਓ, ਆਪਣੇ ਦਿਲ ਤੋਂ ਜ਼ਮੀਰ ਤੋਂ ਵੋਟਾਂ ਪਾ ਕੇ ਵੇਖਿਓ। ਤੁਹਾਨੂੰ ਆਉਣ ਵਾਲੇ 5 ਸਾਲਾਂ ਦੇ ਵਿੱਚ ਜੇ ਨਾ ਇਹਦਾ ਰਿਪੋਰਟ ਕਾਰਡ ਕਲੀਅਰ ਮਿਲੂਗਾ, ਮੈਨੂੰ ਜਿੱਥੇ ਮਰਜ਼ੀ ਫੜ ਦਿਓ। ਮੈਂ ਆਪਦਾ ਨੰਬਰ ਥਾਂ ਥਾਂ ਦੇ ਉੱਤੇ ਆਪਦਾ ਨੰਬਰ ਪਾਇਆ ਹੋਇਆ, ਮੈਨੂੰ ਬਾਹਰ ਕਾਲ ਲਾ ਕੇ ਕਰ ਲਿਓ, ਮੈਂ ਤੁਹਾਡੇ ਕੋਲ ਹਾਜ਼ਰ ਹੋਊਂਗਾ ਜਿੱਥੇ ਕਹੋਗੇ।
ਬਹੁਤ ਬਹੁਤ ਸ਼ੁਕਰੀਆ ਗਗਨ ਸੰਧੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਔਰ ਆਪਣੀ Party ਵੱਲੋਂ ਆਪਣਾ ਪੱਖ ਰੱਖਿਆ।
Thank you, thank you.
ਸੋ ਇਹਨਾਂ ਨੇ ਅੱਜ ਇੱਕ ਨਵਾਂ ਖਿਤਾਬ ਦਿੱਤਾ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ, ਉਹਨਾਂ ਨੂੰ ਮਾਝੇ ਦਾ ਜਰਨੈਲ ਐਲਾਨਿਆ। ਇਹਨਾਂ ਦੀ ਆਪਣੀ ਨਿੱਜੀ ਰਾਏ ਵੀ ਹੋ ਸਕਦੀ ਹੈ, ਪਰ ਦਿਲੋਂ ਉਹਨਾਂ ਦੇ ਨਾਲ ਨੇ, ਕਿਉਂਕਿ ਪਿਛਲੇ 6 ਮਹੀਨੇ ਤੋਂ ਗਗਨ ਸੰਧੂ ਕੈਨੇਡਾ ਦੇ ਵਿੱਚ ਜਿਹੜਾ ਆਪਣਾ ਬਿਜ਼ਨਸ, ਬੜੀ ਵੱਡੀ ਇਹਨਾਂ ਦੀ ਭਾਵਨਾ ਹੈ ਆਮ ਆਦਮੀ ਪਾਰਟੀ ਦੇ ਲਈ, ਤਿਆਗ ਬੜਾ ਵੱਡਾ, ਕੁਰਬਾਨੀ ਬੜੀ ਵੱਡੀ ਹੈ। ਸੋ ਉਸ ਬਿਜ਼ਨਸ ਦੀ ਪਰਵਾਹ ਕੀਤੇ ਬਗੈਰ ਪਿਛਲੇ 6 ਮਹੀਨੇ ਤੋਂ ਰਾਤ ਦਿਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਨਾਲ, ਤੁਸੀਂ ਅਕਸਰ ਇਹ ਚਿਹਰੇ ਨੂੰ ਤੁਸੀਂ ਦੇਖਦੇ ਹੋਗੇ ਉਹਨਾਂ ਦੀ ਗੱਡੀ ਦੇ ਵਿੱਚ, ਉਹਨਾਂ ਦੇ ਨਾਲ ਹਰ ਸਟੇਜ ਦੇ ਉੱਤੇ ਇਹ ਚਿਹਰਾ ਤੁਸੀਂ ਦੇਖੋਗੇ, ਤੁਸੀਂ ਇਹਨੂੰ ਨਜ਼ਰ ਤੁਹਾਨੂੰ ਇਹ ਚਿਹਰਾ ਆਏਗਾ। ਸੋ ਇਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਜਿਸ ਤਰੀਕੇ ਦੇ ਨਾਲ ਬਟਾਲੇ ਨੂੰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਇਹਦੀ ਨੁਹਾਰ ਬਦਲੀ ਹੈ, ਸੋ ਇਹਨਾਂ ਦਾ ਦਾਅਵਾ ਹੈ ਕਿ ਜੇਕਰ ਇਹਨਾਂ ਨੂੰ ਲੋਕ ਸਭਾ ਸੀਟ ਦੇ ਵਿੱਚ ਇਹਨਾਂ ਨੂੰ ਜਿੱਤ ਪ੍ਰਾਪਤ ਹੋ ਜਾਂਦੀ ਹੈ ਤਾਂ ਸ਼ਾਇਦ ਹੀ ਪੂਰੇ ਦੇ ਪੂਰੇ ਜਿਹੜੇ 9 ਹਲਕੇ ਨੇ, ਯਾਨੀ ਕਿ ਲੋਕ ਸਭਾ ਸੀਟ ਹੈ, ਉਹਦੀ ਨੁਹਾਰ ਬਦਲ ਸਕਦੀ ਹੈ। ਇਸੇ ਆਸ ਉਮੀਦ ਦੇ ਨਾਲ ਗਗਨ ਸੰਧੂ ਹੋਣੀ ਲੋਕਾਂ ਦੇ ਕੋਲੋਂ, ਜਨਤਾ ਦੇ ਕੋਲੋਂ ਵੋਟ ਦੀ ਮੰਗ ਕਰ ਰਹੇ ਨੇ ਔਰ ਮਾਝੇ ਦਾ ਜਰਨੈਲ ਇਹ ਖਿਤਾਬ ਦਿੱਤਾ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ।